ਗੁਰਦਾਸਪੁਰ ਤੋਂ ਖਬਰ ਆ ਰਹੀ ਹੈ ਕਿ ਚੌਵੀ ਸਾਲਾਂ ਦਾ ਸਾਹਿਲ ਓਵਰਡੋਜ਼ ਕਰਕੇ ਇਸ ਦੀ ਜਾਨ ਜਾ ਚੁੱਕੀ ਹੈ। ਪਰਿਵਾਰ ਨੇ ਸਖਤ ਕਾਰਵਾਈ ਦੀ ਮੰਗ ਕੀਤੀ।
ਬੀਤੇ ਦਿਨੀ ਗੁਰਦਾਸਪੁਰ ਦੇ ਕਸਬਾ ਕਾਦੀਆਂ ਵਿੱਚ ਚੌਵੀ ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਨੌਜਵਾਨ ਦੇ ਸਾਥੀਆਂ ਨੇ ਉਸ ਨੂੰ ਰੇਹੜੇ ਤੇ ਲਿਜਾ ਕੇ ਨਾਲੇ ਵਿੱਚ ਸੁੱਟ ਦਿੱਤਾ ਸੀ। ਹੁਣ ਮ੍ਰਿਤਕ ਨੌਜਵਾਨ ਦੇ ਪਰਿਵਾਰ ਨੇ ਆਪਣੇ ਪੁੱਤਰ ਦੇ ਕਤਲ ਦਾ ਖਦਸ਼ਾ ਪ੍ਰਗਟਾਇਆ ਹੈ। ਹਾਲਾਂਕਿ ਪੁਲਿਸ ਨੇ ਇਸ ਮਾਮਲੇ ਵਿੱਚ ਮਹਿਲਾ ਸਣੇ ਪੰਜ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਪਰ ਪਰਿਵਾਰ ਲਗਾਤਾਰ ਖਦਸ਼ਾ ਪ੍ਰਗਟਾ ਰਿਹਾ ਹੈ ਕਿ ਉਸ ਦਾ ਕਤਲ ਹੋਇਆ ਹੈ। ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਦਾ ਪੁੱਤ ਨਸ਼ਾ ਜ਼ਰੂਰ ਕਰਦਾ ਸੀ, ਪਰ ਉਸ ਦੀ ਮੌਤ ਨਸ਼ੇ ਕਾਰਨ ਨਹੀਂ ਹੋਈ, ਬਲਕਿ ਉਸ ਦਾ ਕਤਲ ਕੀਤਾ ਗਿਆ ਹੈ। ਉਸ ਦੇ ਸਰੀਰ ਉੱਪਰ ਕੁਝ ਸੱਟਾਂ ਸਨ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਉਹਨਾਂ ਪੁਲਿਸ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਨਸ਼ਾ ਜਲਦ ਤੋਂ ਜਲਦ ਖਤਮ ਕੀਤਾ ਜਾਵੇ ਤਾਂ ਜੋ ਕਿਸੇ ਹੋਰ ਘਰ ਦਾ ਉਜਾੜਾ ਨਾ ਹੋ ਸਕੇ।
ਇਹ ਗਿਆ- ਐਤਵਾਰ ਘਰੋਂ ਗਿਆ ਵਾ, ਇੱਕੀ ਤਰੀਕ ਨੂੰ ਘਰੋਂ ਗਿਆ ਵਾ ਤੇ ਮੁੜ ਕੇ ਵਾਪਸ ਘਰ ਨਹੀਂ ਆਇਆ, ਘਰ ਨਹੀਂ ਆਇਆ। ਅਸੀਂ ਲੱਭਦੇ ਰਹੇ, ਰਾਤ ਸਾਰੀ ਲੱਭਦੇ ਰਹੇ ਆ। ਸਵੇਰੇ ਸਾਨੂੰ ਪਤਾ ਲੱਗਾ ਕਿ ਗਿਆਰਾਂ ਵਜੇ ਉੱਥੇ ਬਟਾਲੇ ਰੋਡ ਤੇ ਗੰਦੇ ਨਾਲੇ ਦੇ ਵਿੱਚ ਉਹਦੀ ਲਾਸ਼ ਪਈ ਆ। ਉਹਨਾਂ ਨੇ ਗੰਦੀ ਰੇੜੀ ਦੇ ਵਿੱਚ ਲੱਦ ਕੇ ਤੇ ਉੱਥੇ ਸੁੱਟ ਕੇ ਆਏ ਆ। ਬਾਕੀ ਅਸੀਂ ਕਹਿੰਦੇ ਆ ਕਿ ਸਾਡਾ ਬੱਚਾ ਤੇ ਜਵਾਨ ਚਲੇ ਗਿਆ ਤੇ ਅੱਗੋਂ ਆਪਣੇ ਲੋਕੀ ਬੱਚੇ ਸਾਂਭ ਲੈਣ। ਅਸੀਂ ਤੇ ਇਹ ਗੱਲ ਕਹਿੰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਕਿ ਆਪਣੇ ਆ- ਸਾਡਾ ਬੱਚਾ ਜਵਾਨ ਚਲ ਗਿਆ, ਐਡਾ ਜਵਾਨ ਸਾਨੂੰ ਲੱਭਣਾ ਨਹੀਂ ਕਿਤੇ। ਸਾਡੇ ਮੇਰੇ ਅੰਤ ਪਿਆਰਾ ਤੇ ਇੰਨਾ ਸਿਰ ਮੇਰਾ ਬਗੈਰ ਇੱਕ ਮਿੰਟ ਵੀ ਨਹੀਂ ਸੀ ਰਹਿੰਦਾ, ਜਿਹੜਾ ਅੱਜ ਸੱਤ ਦਿਨ ਹੋ ਗਏ, ਛੇ ਦਿਨ ਮੇਰੇ ਪੁੱਤ ਨੂੰ ਘਰੋਂ ਗਏ ਨੂੰ, ਛੇ ਦਿਨਾਂ ਦੇ ਵਿੱਚ ਵਾਪਸ ਨਹੀਂ ਅਜੇ ਤੱਕ ਆਇਆ ਮੇਰਾ ਪੁੱਤ।
ਦੂਜੇ ਪਾਸੇ ਪਿੰਡ ਵਾਸੀਆਂ ਨੇ ਵੀ ਦਾਅਵਾ ਕੀਤਾ ਹੈ ਕਿ ਪਿੰਡ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ, ਪਰ ਕੋਈ ਨਹੀਂ ਦੱਸਦਾ ਕਿ ਆਖਿਰ ਨਸ਼ਾ ਮਿਲਦਾ ਕਿੱਥੋਂ ਹੈ ਤੇ ਕੌਣ ਵੇਚਦਾ ਹੈ।
ਨਸ਼ਾ ਨੁਸ਼ਾ ਅ, ਕਹਿੰਦੇ ਨਸ਼ੇ ਦਾ ਵੀ ਆਦੀ ਸੀਗਾ। ਨਸ਼ਾ ਕਿੰਨਾ ਕੁ ਕਾਦੀਆਂ ਦੇ ਵਿੱਚ?
ਇਹ ਨਹੀਂ ਮੈਨੂੰ ਉਹ ਨਸ਼ਾ ਤੇ ਭਾਜੀ ਆ ਸ਼ਰੇਆਮ ਵਿਕਦਾ ਪਿਆ ਤੇ ਉਹ ਕਹਿਣ ਦੀ ਲੋੜ ਹੀ ਨਹੀਂ।
ਹੂੰ ਅ, ਕਿਤੇ ਵੀ ਜਾਓ ਨਸ਼ਾ ਮਿਲ ਜਾਂਦਾ।
ਹਾਂਜੀ ਹਾਂਜੀ। ਵਾਧੂ ਜੀ, ਜਿੰਨਾ ਮਰਜ਼ੀ ਲਓ ਇੱਥੋਂ।
ਹੂੰ।
ਹਾਂਜੀ।
ਦੱਸ ਦਈਏ ਕਿ ਬੀਤੇ ਦਿਨੀ ਦੋਸਤਾਂ ਨੇ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਰੇਹੜੀ ਤੇ ਲਿਜਾ ਕੇ ਗੰਦੇ ਨਾਲੇ ਵਿੱਚ ਸੁੱਟ ਦਿੱਤਾ ਸੀ। ਇਹ ਸਾਰੀ ਵਾਰਦਾਤ ਗੁਆਂਢ ਵਿੱਚ ਲੱਗੇ ਸੀਸੀਟੀਵੀ 'ਚ ਕੈਦ ਹੋ ਗਈ। ਇਸ ਮਾਮਲੇ ਵਿੱਚ ਕਾਦੀਆਂ ਪੁਲਿਸ ਨੇ ਮਹਿਲਾ ਸਮੇਤ ਅੱਠ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਮਹਿਲਾ ਸਣੇ ਹੁਣ ਤੱਕ ਪੰਜ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਗੁਰਦਾਸਪੁਰ ਤੋਂ ਕਮਲਦੀਪ ਸਿੰਘ ਦੀ ਰਿਪੋਰਟ, ਜ਼ੀ ਮੀਡੀਆ।